ਸਹੇਲੀ ਨੇ ਆਪਣੇ ਆਸ਼ਕ ਤੋਂ ਤੰਗ ਆ ਕੇ ਉਹਨੂੰ ਹੋਟਲ ਦੇ ਵਿੱਚ ਸੱਦਿਆ, ਉਹਨੂੰ ਬੜਾ ਸਮਝਾਇਆ ਵੀ ਤੂੰ ਕੁੜੀਆਂ ਨਾਲ ਗੱਲਾਂ ਨਾ ਕਰਿਆ ਕਰ। ਉਹਨੇ 1, 2, 3, 4, 5 5 ਕੁੜੀਆਂ ਨਾਲ ਗੱਲਾਂ ਬਾਤਾਂ ਮਾਰਦਾ ਸੀ। ਕੁੜੀ ਨੇ ਇੱਕੀ ਹੋਈ ਨੇ ਸਾਰਾ ਕੁਝ ਕਰਕੇ ਉਹਦੇ ਨਾਲ ਫਿਰ ਉਹਦਾ ਗੁਪਤ ਅੰਗ ਵੱਢ ਦਿੱਤਾ ਗਿਆ। ਦੋਸਤੋ, ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਇਸ ਕੁੜੀ ਨਾਲ ਗੱਲਬਾਤ ਕਰਾਵਾਂਗੇ ਜਿਹਨੇ ਇਹਦਾ ਗੁਪਤ ਅੰਗ ਵੱਢ ਦਿੱਤਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਅੱਜ ਕੱਲ੍ਹ ਤੁਹਾਨੂੰ ਮੈਂ ਦੱਸੀ ਜਾਂਦਾ, ਨਵੇਂ ਤੋਂ ਨਵੀਂ, ਨਵੇਂ ਤੋਂ ਨਵਾਂ ਪੁਰਜਾ, ਨਵੇਂ ਤੋਂ ਨਵਾਂ ਕਲਯੁੱਗ ਦਾ ਟਾਈਮ ਆ ਦੋਸਤੋ, ਨਵੀਂ ਤੋਂ ਨਵੀਂ ਖਬਰ ਆਉਂਦੀ ਰਹਿੰਦੀ ਆ, ਆਉਂਦੀ ਰਹਿੰਦੀ ਆ। ਇਸ ਸਹੇਲੀ ਨੇ ਮਜਬੂਰ ਕਰਤਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਕਹਿੰਦੇ ਵੀ ਆਸ਼ਕਾਂ ਨੂੰ ਮਜਬੂਰ ਕਰਤਾ ਸੋਚਣ ਲਈ ਵੀ ਇਦਾਂ ਦਾ ਵੀ ਕੁਝ ਹੋ ਸਕਦਾ। ਜਦੋਂ ਸਹੇਲੀ ਆਪਣੇ ਆਸ਼ਕ ਨੂੰ ਜੇ ਕਿਸੇ ਹੋਰ ਮੁੰਡੇ ਨਾਲ ਜਾਂ ਹੋਰ ਕੁੜੀ ਨਾਲ ਜਾਂ ਗਲਤ ਸੰਬੰਧ ਬਣਾਉਂਦੇ ਵੇਖ ਲੈਂਦੀ ਆ ਤਾਂ ਉਹਦੇ ਨਾਲ ਕੀ ਗੱਲਬਾਤ ਬਣਦੀ ਆ, ਗੱਲ ਸਾਰੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਗੱਲ ਕੀ ਹੋ ਗਈ ਸਾਰੀ, ਜਿਹੜੀ ਤੁਸੀਂ ਖਬਰ ਦਿਨ ਰਾਤ ਚੱਲ ਰਹੀ ਆ ਵੀ ਇਹ ਜਿਹੜਾ ਵੀ ਆ ਤੁਹਾਡੇ ਆਸ਼ਕ ਨਾਲ ਜਿਹੜੇ ਸਿਸਟਮ ਬਣਿਆ, ਜਿਹੜੀ ਗੱਲਬਾਤ ਹੋਈ ਆ ਉਹਦੇ ਨਾਲ, ਉਹ ਸੱਚੀ ਘਟਨਾ ਹੋਈ ਆ?
ਹਾਂ ਵੀਰੇ, ਸੱਚੀ ਉਹ।
ਕਿਵੇਂ, ਕੀ ਗੱਲ ਕੀ ਹੋ ਗਈ ਸੀਗੀ?
ਵੀਰੇ, ਮੇਰੀ ਕਿਹੜੇ ਮੁੰਡੇ ਨਾਲ ਗੱਲ ਸੀ ਵੀਰੇ, ਉਹ ਗਲਤ ਕੰਮ ਕਰਦਾ ਸੀ, ਹੋਰ ਕੁੜੀਆਂ ਨਾਲ ਗੱਲਾਂ ਕਰਦਾ ਸੀ ਉਹ।
ਹੂੰ। ਹਾਂ।
ਉਹਨੂੰ ਮੈਂ ਚੰਗਾ ਖਵਾਉਂਦੀ ਪਿਆਉਂਦੀ ਸੀ, ਨਾਲ ਰਹਿੰਦੀ ਸੀ, ਮੈਂ ਆਪਦੇ ਪਰਿਵਾਰ ਨੂੰ ਰੱਖਦੀ ਸੀ ਉਹਨੂੰ, ਮੈਂ ਆਪਦੇ ਮਾਂ ਪਿਓ ਨਾਲੋਂ ਵੱਧ ਚਾਹੁੰਦੀ ਸੀ ਉਹਨੂੰ।
ਹਾਂ। ਹੂੰ। ਹਾਂ।
ਉਹਨੇ ਵੀਰੇ ਕੁਛ ਨਹੀਂ ਸੋਚਿਆ।
ਹੂੰ।
ਉਹਨੂੰ ਮੈਂ ਚੰਗੇ ਹੋਟਲ 'ਚ ਘੁਮਾਉਂਦੀ ਸੀ, ਬਾਹਰ ਅੰਦਰ ਲੈ ਕੇ ਜਾਂਦੀ ਸੀ, ਹਾਰਲੇ ਬੁਲਟ ਦਵਾ ਕੇ ਦਿੱਤਾ ਉਹਨੂੰ ਮੈਂ।
ਹਾਂ। ਹਾਂ। ਹਾਰਲੇ ਬੁਲਟ ਦਵਾ ਕੇ ਦਿੱਤਾ?
ਹਾਂ ਵੀਰੇ।
ਕਿੰਨੇ ਕੁ ਦਾ ਉਹ?
ਵੀਰੇ, ਉਹ ਹੈਗਾ 2.5 ਲੱਖ ਦਾ।
2.5 ਲੱਖ ਦਾ?
ਹਾਂ ਵੀਰੇ।
ਅੱਛਾ, ਫਿਰ ਕੀ ਗੱਲ ਕੀ ਹੋ ਗਈ ਫਿਰ?
ਫੇਰ ਵੀਰੇ ਮੈਂ ਉਹਦਾ ਵੱਢਤਾ ਵੀਰੇ।
ਕੀ ਕੀ ਵੱਢਤਾ?
ਵੱਢਤਾ ਵੀਰੇ ਉਹਦਾ ਮੈਂ। ਸਮਝ ਲੈਣਗੇ ਸਮਝਣ ਵਾਲੇ ਵੀਰੇ।
ਦੋਸਤੋ, ਖਤਮ ਕਰਤੀ ਦੁਨੀਆ। ਦੋਸਤੋ, ਆਸ਼ਕਾਂ ਨੂੰ ਮੈਂ ਇੱਕ ਗੱਲ ਜ਼ਰੂਰ ਦੱਸ ਦੇਣਾ, ਜਿਹੜੇ ਆਪਣੇ ਸਹੇਲੀ ਨੂੰ ਧੋਖਾ ਦਿੰਦੇ ਆ ਉਹਨਾਂ ਨਾਲ ਇਦਾਂ ਦਾ ਕੁਝ ਵੀ ਹੋ ਸਕਦਾ ਦੋਸਤੋ। ਇਸ ਕਰਕੇ ਜਿਹੜੇ ਆਸ਼ਕ ਮੇਰਾ ਭਾਈਚਾਰਾ ਹੈਗੇ ਆ, ਉਹ ਨਾ ਇਦਾਂ ਦਾ ਕੰਮ ਕਰਨ। ਇਹਨੇ ਕਿਸੇ ਮੁੰਡੇ ਨਾਲ ਪਿਆਰ ਕੀਤਾ ਸੀਗਾ, ਉਹਨੂੰ ਚੰਗੀਆਂ ਗੱਡੀਆਂ, ਚੰਗਾ ਹਾਰਲੇ, ਚੰਗਾ ਪੈਸਾ, ਚੰਗੇ ਹੋਟਲਾਂ ਦੇ ਵਿੱਚ ਚੰਗਾ ਉਹਨੂੰ ਖਾਣਾ ਪਿਆਉਣਾ, ਸਾਰਾ ਕੁਝ ਕੀਤਾ, ਪਿਆਰ ਕੀਤਾ, ਆਪਣਾ ਜਿਸਮ ਦਿੱਤਾ, ਆਪਦਾ ਸਾਰਾ ਸਰੀਰ ਦਿੱਤਾ ਉਹਨੂੰ। ਪਰ ਉਸ ਮੁੰਡੇ ਦੀਆਂ ਹਰਕਤਾਂ ਇਹੋ ਜਿਹੀਆਂ ਸੀਗੀਆਂ, ਉਸ ਆਸ਼ਕ ਦੀਆਂ ਹਰਕਤਾਂ ਇਦਾਂ ਦੀਆਂ ਸੀ, ਉਹ ਕਿਸੇ ਹੋਰ ਕੁੜੀ ਨਾਲ ਪਿਆਰ ਕਰਦਾ ਸੀਗਾ, ਹੋਰਾਂ ਕੁੜੀਆਂ ਨਾਲ ਗੱਲਾਂ ਬਾਤਾਂ ਮਾਰਦਾ ਸੀ। ਇੱਕ ਦਿਨ ਇਹਨੇ ਕੀ ਕੀਤਾ, ਹੋਟਲ ਦੇ ਵਿੱਚ ਬੁਲਾਇਆ। ਅੱਛਾ, ਹੋਟਲ ਦੇ ਵਿੱਚ ਬੁਲਾਇਆ ਸੀਗਾ?
ਹਾਂ ਵੀਰੇ, ਹੋਟਲ 'ਚ ਬੁਲਾ ਕੇ ਉਹਨੂੰ ਮੈਂ ਵੀਰੇ, ਤੇ ਹੋਟਲ 'ਚ ਬੁਲਾ ਕੇ ਉਹਨੂੰ ਵੀਰੇ ਮੈਂ ਖਾ ਪੀ ਕੇ ਬਹੁਤ ਖਾਧਾ ਵੀਰੇ, ਅਸੀਂ ਖਾਧਾ ਪੀਤਾ ਸਾਰਾ ਕੁਝ ਕੀਤਾ ਉਹਨੇ ਮੇਰੇ ਨਾਲ।
ਹੂੰ। ਵਧੀਆ ਤਰੀਕੇ ਨਾਲ ਖਾ ਪੀ ਕੇ ਸਾਰਾ ਕੁਝ ਕਰਕੇ ਸਾਰਾ ਕੁਝ। ਹਾਂ।
ਕਦੋਂ ਸਾਡਾ ਜਾਣ ਦਾ ਟਾਈਮ ਹੋ ਗਿਆ, ਉਦੋਂ ਮੈਂ ਵੀਰੇ ਵੱਢਤਾ ਉਹਦਾ।
ਅੱਛਾ, ਵੱਢਤਾ ਫਿਰ?
ਹਾਂ ਵੀਰੇ। ਮੈਂ
ਉਹਦਾ ਗੁਪਤ ਅੰਗ ਦੋਸਤੋ ਵੱਢ ਦਿੱਤਾ ਗਿਆ। ਉਸ ਮੁੰਡੇ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਉੱਥੇ ਉਹਦਾ ਇਲਾਜ ਚੱਲ ਰਿਹਾ। ਇਸ ਕੁੜੀ ਨੇ ਉਹਦੇ ਨਾਲ ਇਦਾਂ ਕਿਉਂ ਕੀਤਾ? ਕਿਉਂਕਿ ਇਹਨੇ ਦਿਲੋਂ ਪਿਆਰ ਕੀਤਾ ਸੀ ਉਹਦਾ। ਉਹਨੂੰ ਹੋਟਲ ਦੇ ਵਿੱਚ ਬੁਲਾਇਆ, ਹੋਟਲ ਦੇ ਵਿੱਚ ਉਹਦੇ ਨਾਲ ਗੱਲਾਂ ਬਾਤਾਂ ਮਾਰ ਰਹੀਆਂ, ਸਾਰਾ ਕੁਝ ਕੀਤਾ।
ਐਂਡ ਦੇ ਉੱਤੇ ਉਹਦਾ ਨੁੰਨੂ, ਉਹਦਾ ਗੁਪਤ ਅੰਗ ਵੱਢ ਦਿੱਤਾ ਗਿਆ ਦੋਸਤੋ। ਅੱਛਾ, ਪਿਆਰ ਕਿਵੇਂ ਹੋਇਆ ਸੀਗਾ? ਕਾਲਜ ਟਾਈਮ 'ਚ ਹੋਇਆ ਸੀ ਕਹਿੰਦੇ ਪਿਆਰ?
ਹਾਂ ਵੀਰੇ, ਪਿਆਰ ਸਾਡਾ ਛੇਵੀਂ ਵੇਲੇ ਦਾ ਸੀ।
ਛੇਵੀਂ ਵੇਲੇ ਦਾ?
ਹਾਂ ਵੀਰੇ।
ਛੇਵੀਂ ਤਾਂ ਬੰਦੇ ਨੂੰ ਸੂਹ ਨਹੀਂ ਹੁੰਦੀ।
ਵੀਰੇ ਮੇਰੇ ਨਾਲ ਦਾ ਪਿੰਡ ਉਹਦਾ ਸੀ, ਨਾਲ ਉਰਲੇ ਪਾਸੇ ਸਾਡਾ ਪਿੰਡ ਸੀ ਵੀਰੇ।
ਹੈਂ, ਤੇ ਅੱਛਾ, ਤੇ ਤੇਰੇ ਪਿੰਡ ਪੜ੍ਹਦੇ ਸੀ ਕਿ ਤੂੰ ਉਹਦੇ ਪਿੰਡ ਪੜ੍ਹਦੀ ਸੀ?
ਵੀਰੇ ਇਕੱਠੇ ਉਹ ਮੇਰੇ ਪਿੰਡ ਪੜ੍ਹਦਾ ਸੀ ਵੀਰੇ।
ਅੱਛਾ, ਉਹ ਤੇਰੇ ਪਿੰਡ ਪੜ੍ਹਦਾ ਸੀ।
ਹਾਂ, ਉਹਨਾਂ ਦੇ ਪੰਜਵੀਂ ਦਾ ਸੀ ਸਕੂਲ ਉਹ।
ਹੈਂ, ਅੱਛਾ, ਉੱਥੇ ਪਿਆਰ ਹੋ ਗਿਆ।
ਹਾਂ ਵੀਰੇ, ਫਿਰ ਅਸੀਂ ਕਾਲਜ ਜਾ ਕੇ ਇਕੱਠੇ।
ਅੱਛਾ, ਕਾਲਜ ਜਾ ਕੇ ਫਿਰ?
ਹਾਂ ਵੀਰੇ, ਫਿਰ ਦੋ ਕਾਲਜ ਬਦਲੇ ਸੀ ਅਤੇ ਉੱਥੇ ਸਾਨੂੰ ਵਧੀਆ ਮੋਹ ਪਿਆਰ ਪਿਆਰ ਹੋ ਗਿਆ ਸਾਡਾ ਵੀਰੇ।
ਹੈਂ, ਹਾਂ, ਪਿਆਰ ਹੋ ਗਿਆ ਉੱਥੇ।
ਹਾਂ ਵੀਰੇ।
ਅੱਛਾ, ਫੇਰ?
ਫਿਰ ਵੀਰੇ ਮੈਨੂੰ ਦੱਸਿਆ, ਕਹਿੰਦਾ ਮੈਂ ਤੈਨੂੰ ਧੋਖਾ ਨਹੀਂ ਦਿੰਦਾ ਐਂ ਵੀਰੇ।
ਹੈਂ,
ਅਤੇ ਮੈਨੂੰ ਕੀ ਪਤਾ ਸੀ ਵੀਰੇ ਮੇਰੇ ਨਾਲ ਆਹ ਕੁਛ ਕਰੂਗਾ ਉਹ।
ਹੂੰ, ਕਿੰਨੀਆਂ ਕੁ ਕੁੜੀਆਂ ਨਾਲ ਗੱਲਾਂ ਬਾਤਾਂ ਮਾਰਦਾ ਸੀ ਉਹ?
ਤਾਂ ਹੀ ਵੀਰੇ ਮੈਂ ਉਹਦੇ ਨਾਲ ਆਹ ਘਟਨਾ ਕਰਾਈ। ਛੇ ਸੱਤ ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ ਸੀ ਵੀਰੇ।
ਤੇਰੇ ਘਰਦਿਆਂ ਨੂੰ ਪਤਾ ਸੀ ਵੀ ਤੇਰੀ ਉਹਦੇ ਨਾਲ ਮੁੰਡੇ ਨਾਲ ਗੱਲਬਾਤ ਆ, ਉਹਦੇ ਨਾਲ ਵਿਆਹ ਵੂ ਕਰਾਉਣਾ ਸੀਗਾ, ਕੀ ਸਿਸਟਮ ਸੀ ਤੇਰਾ?
ਹਾਂ ਵੀਰੇ, ਪਤਾ ਹੀ ਸਾਡੇ ਘਰਦਿਆਂ ਨੂੰ, ਸਾਰੀ ਫੈਮਿਲੀ ਨੂੰ ਪਤਾ ਹੀ ਸਾਡੇ।
ਹੈਂ, ਸਾਰੀ ਫੈਮਿਲੀ ਨੂੰ ਪਤਾ ਸੀਗਾ।
ਹਾਂ ਵੀਰੇ।
ਦੋਸਤੋ, ਕਹਿੰਦੇ ਛੇਵੀਂ ਵੇਲੇ ਦਾ ਪਿਆਰ ਸੀ ਦੋਸਤੋ। ਅੱਛਾ, ਛੇਵੀਂ ਚ ਪਿਆਰ ਕਿਵੇਂ ਹੋਇਆ ਸੀਗਾ?
ਮੈਂ ਵੀਰੇ ਬੈਂਚ 'ਤੇ ਬੈਠੀ ਹੁੰਦੀ ਸੀ ਅਤੇ ਉਹ ਮੇਰੇ, ਮੈਂ ਉਹਦੇ ਚਾਕ ਮਾਰਦੀ ਕਿਤੇ ਉਹ ਮੇਰੇ ਮਾਰਦਾ ਸੀ।
ਹਾਂ, ਚੌਕ ਚੌਕ।
ਹਾਂ ਵੀਰੇ।
ਹਾਂ,
ਅਤੇ ਫੇਰ ਨਾ ਅਗਲੇ ਨੇ ਮੈਨੂੰ ਮੁੰਡੇ ਬਹੁਤ ਕਹਿੰਦੇ ਸੀ ਜਗਾੜੀ ਆ ਇਹ, ਰਿੱਕ ਜਗਾੜੀ ਰਿੱਕ ਮੁੰਡੇ ਨਾਲ ਗੱਲ ਕਰ ਲੈਂਦੀ ਆ ਇਹ।
ਕੀ ਕਹਿੰਦੇ ਸੀ? ਹਾਂ ਹਾਂ,
ਅਤੇ ਬਸ ਲੋਕਾਂ ਨੂੰ ਐਂ ਪਤਾ ਨਹੀਂ ਸੀ ਇਹਦੇ ਨਾਲ ਹੀ ਆ ਪੱਕੀ।
ਅੱਛਾ, ਕੌਣ ਕਹਿੰਦਾ ਸੀਗਾ ਤੈਨੂੰ ਗਲਤ?
ਉਹਦੇ ਕਲਾਸਮੇਟ ਵੀਰੇ, ਉਹਦੇ ਮੁੰਡੇ ਨਾਲ ਦੇ।
ਤੇਰੇ ਪਿੰਡ ਦੇ ਵੀ ਕਹਿੰਦੇ ਸੀ?
ਹਾਂ ਵੀਰੇ, ਬਹੁਤ ਕਹਿੰਦੇ ਸੀ ਮੈਨੂੰ।
ਕਹਿੰਦੇ ਗਲੀਆਂ ਦੇ ਵਿੱਚ ਤੁਰੀ ਜਾਂਦੀ ਛੇੜਦੇ ਸੀਗੇ, ਪਿੱਛੋਂ ਆਵਾਜ਼ ਮਾਰਦੇ ਸੀਗੇ ਨਾਂ ਲੈ ਕੇ ਉਹਦਾ।
ਹਾਂ ਵੀਰੇ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਰੁਖਮਨ ਵੀਰੇ।
ਹੈਂ, ਰੁਖਮਣ, ਬਹੁਤ ਸੋਹਣਾ ਨਾਂ ਯਾਰ, ਹਨਾ।
ਰੁਖਮਨ ਵੀਰੇ। ਹਾਂ ਵੀਰੇ।
ਤੇ ਅੱਛਾ, ਫੇਰ ਕੀ ਹੋ ਗਿਆ? ਛਿੱਕ ਕਾਹਤੋਂ ਮਾਰੀ ਜਾਂਦੇ ਤੇ ਯਾਦ ਆਈ ਜਾਂਦੀ ਉਹਦੀ?
ਹਾਂ ਵੀਰੇ, ਯਾਦ ਆ ਰਹੀ ਹੈ ਹਾਂ।
ਹੈਂ, ਤੂੰ ਯਾਦ ਕਰੀ ਜਾਂਦਾ ਤੈਨੂੰ ਉਹ?
ਹਾਂਜੀ।
ਗਲਤੀ ਮਹਿਸੂਸ ਕੀਤੀ ਜਦੋਂ ਤੁਸੀਂ ਉਹਦਾ, ਇੱਧਰ ਨੂੰ ਹੋ ਜਾ ਮਾੜਾ ਜਿਹਾ, ਆ ਰਿਹਾ ਕੈਮਰੇ 'ਚ ਬਈ। ਅੱਛਾ, ਜਦੋਂ ਤੁਸੀਂ ਉਹਦਾ ਗੁਪਤ ਅੰਗ ਵੱਢ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਉਹਨੇ ਯਾਦ ਕੀਤਾ ਤੁਹਾਨੂੰ ਵੀ ਤੂੰ ਮੈਂ ਗਲਤ ਕੀਤਾ ਤੇਰੇ ਨਾਲ?
ਹਾਂ ਵੀਰੇ, ਬਹੁਤ ਪਛਤਾ ਰਹੇ ਉਹ।
ਹੈਂ,
ਹੁਣ ਮੈਂ ਇਲਾਜ ਵੀ ਕਰਾ ਰਹੀ ਉਹਦਾ।
ਹੋ ਜੂਗਾ ਇਲਾਜ?
ਹਾਂ ਵੀਰੇ, ਹੋ ਜੂ।
ਡਾਕਟਰ ਕੀ ਕਹਿੰਦੇ ਆ?
ਹੱਡੀ ਨਹੀਂ ਵੱਢੀ ਗਈ ਵੀਰੇ, ਉਤੱਲਾ ਮਾਸ, ਉਤੱਲਾ ਮਾਸ ਵੀਰੇ।
ਹੱਡੀ ਤਾਂ ਹੁੰਦੀ ਨਹੀਂ, ਹੱਡੀ ਤਾਂ ਹੁੰਦੀ ਨਹੀਂ ਉਹਦੇ 'ਚ।
ਮੈਂ ਤਾਂ ਵੀਰੇ ਡਾਕਟਰਾਂ ਨੇ ਦੱਸੀ ਸੀ ਗੱਲ, ਪਤਾ ਨਹੀਂ।
ਕੀ ਵੱਢ ਕੀ ਦਿੱਤਾ ਤੂੰ?
ਉਹਦਾ ਕਿਹੜਾ ਹੁੰਦਾ ਵੀਰੇ?
ਕੀ ਹੁੰਦਾ ਇਹਨੂੰ?
ਨੰਨੂ ਵੀਰੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਕੁੜੀ ਨੂੰ ਪਤਾ ਨਹੀਂ ਹੈਗਾ ਵੀ ਕੀ ਸਿਸਟਮ ਹੁੰਦਾ ਕੀ ਨਹੀਂ। ਛੇਵੀਂ ਵੇਲੇ ਦਾ ਪਿਆਰ ਸੀ, ਇੱਕ ਦੂਜੇ ਦੇ ਚਾਕ ਮਾਰਦੇ ਹੁੰਦੇ ਸੀ ਪਿੰਡ ਦੇ ਵਿੱਚ, ਇਹਨੂੰ ਗਲਤ ਵੀ ਬੋਲਦੇ ਹੁੰਦੇ ਸੀਗੇ, ਗਲਤ ਇਦਾਂ ਬੋਲਦੇ ਵੀ ਇਹਨੂੰ ਜਗਾੜੀ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਕਿਉਂ ਕਹਿੰਦੇ ਸੀਗੇ? ਕਿਉਂਕਿ ਇਹ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀ ਸੀਗੀ। ਦੋਸਤੋ, ਪਿਆਰ ਇੰਨਾ ਵੀ ਨਾ ਕਰੋ ਕਿ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਲੱਗੇ ਵੀ ਆਪਾਂ ਕੀ ਕਰ ਰਹੇ ਆ। ਇਸ ਕੁੜੀ ਨੇ ਹੱਦੋਂ ਵੱਧ ਕੇ ਪਿਆਰ ਕੀਤਾ, ਬਹੁਤ ਕੁਝ ਝੱਲਿਆ, ਬਹੁਤ ਕੁਝ ਝੱਲਿਆ ਕਹਿੰਦੇ।
ਹਾਂ ਵੀਰੇ।
ਕੀ ਕੀ ਝੱਲਿਆ?
ਵੀਰੇ ਪਹਿਲੀ ਨਾਲ ਜਰ ਲਿਆ ਮੈਂ, ਦੂਜੀ ਨਾਲ ਜਰ ਲਿਆ, ਤੀਜੀ ਨਾਲ ਜਰ ਲਿਆ ਵੀਰੇ, ਮੈਥੋਂ ਫਿਰ ਬਾਹ ਉਹ ਨਹੀਂ ਹੋਇਆ, ਝੱਲਿਆ ਨਹੀਂ ਗਿਆ ਮੈਥੋਂ ਕੁਛ ਵੀ।
ਅੱਛਾ, ਪਹਿਲੀ ਕੁੜੀ ਨਾਲ ਵੇਖ ਲਿਆ, ਦੂਜੀ ਕੁੜੀ ਨਾਲ, ਤੀਜੀ ਕੁੜੀ ਨਾਲ ਵੇਖ ਲਿਆ, ਫਿਰ ਮਤਲਬ ਉਹ ਚੀਜ਼ਾਂ ਝੱਲੀਆਂ ਨਹੀਂ ਗਈਆਂ, ਉਹ ਚੀਜ਼ਾਂ ਟੈਨਸ਼ਨਾਂ ਦਿੰਦੀਆਂ ਸੀ ਰਾਤ ਨੂੰ।
ਹਾਂ। ਤੇ ਫਿਰ ਮੈਂ ਰੂਮ 'ਚ ਸੱਦ ਕੇ ਉਹਨੂੰ ਵੀਰੇ ਹੱਥ ਨੇ ਮੈਂ ਉਹਦੇ ਨਾਲ ਖਾ ਪੀ ਕੇ ਵੀ ਉਹਦਾ ਕੰਮ ਕਰਤਾ।
ਹਾਂ, ਤੇ ਕਹਿੰਦੇ ਵੀ ਪੰਚਾਇਤ ਵੀ ਹੋਈ ਸੀ ਤੁਹਾਡੇ ਤੇ?
ਪੰਚਾਇਤ ਵੀਰੇ, ਮੈਂ ਪੰਚਾਇਤ 'ਚ ਬਹੁਤ ਮੁੰਡੇ ਖੜੇ ਸੀ ਉਹਨੂੰ ਕੁੱਟਣ ਨੂੰ, ਉਹਨੂੰ ਮੈਂ ਕਹਤਾ ਸੀ ਵੀਰੇ ਇਹਨੂੰ ਹੱਥ ਨਾ ਲਾਓ।
ਹੈਂ? ਅੱਛਾ, ਕਿਵੇਂ ਫੜਿਆ ਫੜਿਆ ਗਿਆ ਸੀ ਘਰੇ?
ਹਾਂ ਵੀਰੇ, ਉਹਨੂੰ ਮੈਂ ਕਿਹਾ ਹੱਥ ਨਾ ਲਾਓ, ਮੈਂ ਕਿੰਨਾ ਟਾਈਮ ਖੜੀ ਹਾਂ।
ਉਹ ਪਲੈਨਿੰਗ ਪਲੂਨਿੰਗ ਬਣਾਈ ਸੀ, ਰਾਤ ਨੂੰ ਆਏ ਸੀ ਤੇਰੇ ਘਰੇ?
ਹਾਂ ਵੀਰੇ, ਹਾਂ ਹਾਂ।
ਕੀ ਕੀ ਕੀ- ਕਿਵੇਂ ਬਣੀ ਸੀ ਪਲੈਨਿੰਗ ਉਹ?
ਵੀਰੇ ਰਾਤ ਨੂੰ ਅਸੀਂ ਮਿਲੀ ਗਏ ਪਏ ਸੁਬਾਹ ਪਤਾ।
ਪਲੈਨਿੰਗ ਕਿਵੇਂ ਬਣੀ ਸੀ? ਪਲੈਨਿੰਗ ਕਿਵੇਂ ਬਣੀ ਸੀ? ਉਹ ਕਿਵੇਂ ਆਇਆ, ਕਿਵੇਂ ਸੀ, ਕਿਵੇਂ ਤੁਹਾਡੀ ਸੈਟਿੰਗ ਬੈਠੀ, ਕਿਵੇਂ ਕੀ ਕੀ ਕੀਤਾ ਤੁਸੀਂ, ਕਿਵੇਂ ਸਿਸਟਮ ਬਣਿਆ?
ਵੀਰੇ ਮੈਂ ਪੈਂਦੀ ਹੁੰਦੀ ਅੱਡ ਰੂਮ 'ਚ, ਸਾਰੇ ਅਲੱਗ ਅਲੱਗ ਹੀ ਪੈਂਦੇ ਸਾਰੇ, ਤੇ ਅਲੱਗ ਅਲੱਗ ਪੈਂਦੇ ਵੀਰੇ ਸਾਰੇ ਅਸੀਂ ਹੈ ਨਾ।
ਗੱਲ ਨਿਬੇੜਿਆ ਨਾ ਕਰ ਬਿਨਾਂ ਯਾਰ। ਹੈਂ
ਮੇਰਾ ਭਰਾ ਵੀ ਅਲੱਗ ਪੈਂਦਾ, ਸਾਰੇ ਅਲੱਗ ਪੈਂਦੇ ਅਸੀਂ।
ਹੈਂ
ਤੇ ਮੈਂ ਉਹਨੂੰ ਮੈਂ ਕਿਹਾ ਤੂੰ ਅੱਜ ਆ ਜੀ, ਮੈਂ ਮੇਰਾ ਕਮਰਾ ਮੈਂ ਬਾਰ ਨਾਲ ਪਈ ਸੀ, ਬੈਠਕ ਸਾਡੀ ਉੱਥੇ ਪੈ ਗਈ ਮੁੱਦੇ।
ਹੈਂ ਹੈਂ
ਤੇ ਕਿਹੜਾ ਮੇਰਾ ਦਾਦਾ ਉਹਦਾ ਇੰਨੇ ਵਾਲਾ ਹੈ ਨਹੀਂ, ਦਾਰੂ ਪੀ ਕੇ ਪੈ ਜਾਂਦਾ ਸੀ।
ਹੂੰ
ਤੇ ਮੈਂ ਬਾਰੀ ਖੋਲ੍ਹਤੀ ਵੀਰੇ, ਉਹ ਵੜ ਗਿਆ।
ਹੂੰ
ਤੇ ਉਹ ਕਿਤੇ ਮੈਂ ਕੈਮਰਾ ਬੰਦ ਕਰਨਾ ਭੁੱਲ ਗਈ, ਤੇ ਵੀਰੇ ਉੱਥੋਂ ਫੜੇ ਗਏ ਸੀ।
ਹੂੰ ਉੱਥੋਂ ਫੜੇ ਗਏ ਹੈ।
ਹਾਂ
ਅੱਛਾ, ਫਿਰ ਕੀ ਨਾਂ ਲੈਂਦੇ ਆ ਵੀ ਕਹਿੰਦੇ ਵੀ ਇੱਕ ਆਪਣੇ ਗੁਆਂਢੀਆਂ ਦਾ ਜਿਹੜਾ ਮੁੰਡਾ ਸੀਗਾ, ਉਹਨੇ ਕਿਤੇ ਵੇਖ ਲਿਆ ਸੀ ਤੁਹਾਨੂੰ?
ਹਾਂ ਵੀਰੇ, ਉਹ ਕੋਠੇ 'ਤੇ ਪੈਂਦੇ ਹੁੰਦੇ ਸੀ ਉਦੋਂ ਉਹ, ਤੇ ਉਹਨਾਂ ਨੇ ਵੀ ਵੇਖ ਲਏ ਸਾਨੂੰ।
ਅੱਛਾ, ਉਹਨੇ ਕਾਹਤੋਂ ਵੇਖ ਲਿਆ ਕਿ ਉਹ ਤੇਰੇ ਤੇ ਗਲਤ ਨਿਗਾਹ ਰੱਖਦਾ ਸੀ ਕਹਿੰਦੇ?
ਉਹ ਵੀਰੇ ਮੇਰੇ ਨਾਲ ਗੱਲ ਕਰਨ ਨੂੰ ਕਹਿੰਦੇ ਸੀ।
ਅੱਛਾ, ਉਹ ਕਹਿੰਦਾ ਵੀ ਮੇਰੇ ਨਾਲ ਗੱਲ ਕਰ, ਨਹੀਂ ਤਾਂ ਮੈਂ ਦੱਸੂਗਾ,
ਹਾਂ, ਮੈਨੂੰ ਕਹਿੰਦਾ ਨਹੀਂ ਮੇਰੇ ਨਾਲ ਵੀ ਕਰ, ਨਹੀਂ।
ਤੇ ਤੂੰ ਕੀਤੀ ਨਹੀਂ ਤੇ ਤੇਰੇ ਨਾਲ ਉੱਦਾਂ ਕੰਮ ਹੋ ਗਿਆ।
ਹਾਂਜੀ ਵੀਰੇ, ਤੇ ਤਾਂ ਹੀ ਮੈਂ ਤਾਂ ਕਹਿੰਦੀ ਅੱਜ ਕੱਲ੍ਹ ਕੋਈ ਫਾਇਦਾ ਨਹੀਂ ਕਿਸੇ।
ਹਾਂ, ਫਿਰ ਪੰਚਾਇਤ ਵਿੱਚ ਬੇਇੱਜ਼ਤੀ ਵੀ ਹੋਈ,
ਪੰਚਾਇਤ 'ਚ ਤਾਂ ਵੀਰੇ ਹੋਣੀ ਸੀ ਬੇਇੱਜ਼ਤੀ, ਫੇਰ ਵੀ ਖੜੀ ਰਹੀ ਵੀਰੇ ਮੈਂ।
ਫੇਰ ਵੀ ਖੜੀ ਰਹੀ ਨਾਲ, ਮਾਂ ਪਿਓ ਨਾਲ ਲੜੀ, ਪਿੰਡ ਵਾਲਿਆਂ ਨਾਲ ਲੜੀ, ਬੇਇੱਜ਼ਤੀ ਕਰਾਈ, ਸਾਰਾ ਕੁਝ ਕਰਾਇਆ, ਲੋਕਾਂ ਮੂਹਰੇ ਗੱਲਾਂ ਸੁਣੀਆਂ।
ਹਾਂ ਵੀਰੇ, ਮਾਂ ਪਿਓ ਨਾਲ, ਪਿੰਡ ਵਾਲਿਆਂ ਦਾ ਮੇਰਾ ਵੈਰ ਕੁੱਤੇ ਵਾਲਾ ਚੱਲਦਾ। ਹਾਂ ਵੀਰੇ, ਸਾਰਾ ਕੁਛ ਕੀਤਾ ਵੀਰੇ ਮੈਂ, ਬਸ ਪੁੱਛ ਹੀ ਨਾ ਵੀਰੇ ਤੂੰ।
ਹੱਦ ਕਹਿੰਦੇ ਹੁੰਦੇ ਆ, ਇਹਨੂੰ ਕਹਿੰਦੇ ਹੁੰਦੇ ਆ ਪਾਰ ਟੱਪਣੀ, ਹੱਦ ਟੱਪਣੀ। ਦੋਸਤੋ, ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ, ਹੱਦ ਇੰਨੀ ਵੀ ਪਾਰ ਨਾ ਕਰੋ ਯਾਰ, ਹਨਾ, ਵੀ ਆਪਣੀ ਪੰਚਾਇਤ ਵਿੱਚ ਬੇਇੱਜ਼ਤੀ ਵੀ ਕਰਾਈ ਕੁੜੀ ਨੇ, ਕੁੜੀਆਂ ਮੂਹਰੇ ਬੇਇੱਜ਼ਤੀ ਵੀ ਕਰਵਾਈ, ਆਪਣੇ ਲੋਕਾਂ ਮੂਹਰੇ ਬੇਇੱਜ਼ਤੀ ਕਰਾਈ, ਪੰਚਾਇਤ 'ਚ ਮਾਂ ਪਿਓ ਮੂਹਰੇ, ਤੇ ਘਰ ਦੇ ਵਿੱਚ ਫੜਿਆ ਵੀ ਗਿਆ, ਪੰਚਾਇਤ ਹੋਈ, ਬਹੁਤ ਕੁਛ ਹੋਇਆ ਯਾਰ ਜ਼ਿੰਦਗੀ ਦੇ ਵਿੱਚ, ਬਹੁਤ ਕੁਛ ਸੋਚਿਆ ਇਹਨੇ, ਬਹੁਤ ਕੁਛ ਇਹਦੇ ਨਾਲ ਹੋਇਆ, ਬਹੁਤ ਕੁਛ ਇਹਨੇ ਝੱਲਿਆ ਆਪਣੇ ਤਨ ਉੱਤੇ। ਪਰ ਕਿਉਂ ਇਸ ਤਰ੍ਹਾਂ ਮੁੰਡੇ ਕਰਦੇ ਆ? ਕਿਉਂ ਕੁੜੀਆਂ ਨਾਲ, ਹੋਰਾਂ ਕੁੜੀਆਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ, ਫਿਰ ਉਹ ਪਛਤਾਉਂਦੇ ਆ? ਜਿੱਦੋਂ ਇਹ ਕੁੜੀ ਨੇ ਜਿਹੜਾ ਸਟੈਪ ਚੱਕਿਆ, ਜੇ ਹਰ ਇੱਕ ਕੁੜੀ ਸਟੈਪ ਚੱਕਣ ਲੱਗ ਜੇ, ਮੈਂ ਕਹਿੰਦਾ ਮੁੰਡਾ ਦਾ ਕਵੇ ਡਰਦਾ ਕਿਸੇ ਨਾਲ ਗੱਲ ਹੀ ਨਾ ਕਰੇ, ਉਹ ਐ ਨਹੀਂ ਪਤਾ ਵੀ ਇਹਨਾਂ ਨੂੰ ਹੀ ਛੱਡ ਦੇ। ਅੱਛਾ, ਹੁਣ ਇਲਾਜ ਚੱਲ ਰਿਹਾ ਉਹਦਾ, ਕੀ ਬਣੂਗਾ ਹੁਣ?
ਹਾਂ ਵੀਰੇ ਚੱਲ ਰਿਹਾ, ਬਸ ਵੀਰੇ ਇਲਾਜ ਹੋ ਜੂਗਾ ਵੀਰੇ ਉਹਦਾ, ਪਰਸੋਂ ਛੁੱਟੀ ਦੇ ਦੇਣਗੇ ਉਹਨੂੰ।
ਹੈਂ ਹੈਂ ਹੋ ਜਾਊਗਾ ਸਹੀ?
ਹਾਂ ਹਾਂ ਵੀਰੇ ਹੋ ਜੂਗਾ।
ਕੀ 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 ਕਹੋਗੇ ਹੁਣ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀਰੇ, ਮੈਂ ਫੇਰ ਵੀ ਉਹਦੇ ਨਾਲ ਰਹੂੰਗੀ।
ਐਡਾ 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 ਕਦਮ ਕਾਹਤੋਂ ਚੱਕ ਲਿਆ?
ਬਸ ਵੀਰੇ ਮੈਂ ਉਹਨੂੰ ਸਮਝਾ ਰਹੀ ਹਾਂ ਹੁਣ, ਮੈਂ ਸਮਝ ਕੇ ਠੀਕ ਆ, ਨਹੀਂ ਵੀਰੇ ਫਿਰ ਮੈਂ ਆਪਦੇ ਘਰੇ, ਉਹ ਆਪਦੇ ਘਰੇ, ਬਸ ਆਹੀ ਚੱਕਰ।
ਹੂੰ। ਤੇ ਹੁਣ ਪੁਲਿਸ ਕੇਸ ਤਾਂ ਨਹੀਂ ਹੋਇਆ ਤੁਹਾਡੇ ਤੇ?
ਨਾ ਨਾ ਵੀਰੇ, ਮੇਰੇ ਤੇ ਪੁਲਿਸ ਕੇਸ ਨਹੀਂ ਹੋਇਆ, ਉਹਨਾਂ ਨੇ ਕਰਨ ਨਹੀਂ ਦਿੱਤਾ।
ਕਿਉਂ ਨਹੀਂ ਹੋਇਆ? ਉਹਨੇ ਕੋਈ ਮੁੰਡੇ ਨੇ ਕੀਤਾ ਨਹੀਂ?
ਹਾਂ
ਕਹਿੰਦੇ ਮੁੰਡਾ ਕਹਿੰਦਾ ਮੇਰੇ 'ਚ ਆਪ ਹੀ ਗਲਤੀ ਹੈ।
ਹਾਂਜੀ ਹਾਂਜੀ, ਹੁਣ ਮੈਂ ਵੀਰੇ ਜਾ ਰਹੀ ਹਾਂ।
ਹੁਣ ਉੱਥੇ ਹੀ ਜਾਓਗੇ?
ਹਾਂਜੀ ਵੀਰੇ।
ਠੀਕ ਹੈ ਬਈ।
ਦੋਸਤੋ, ਪਿਆਰ ਦੀ ਹੱਦ ਟੱਪਣਾ ਇਹਨੂੰ ਕਹਿੰਦੇ ਆ। ਦੋਸਤੋ, ਜ਼ਿੰਦਗੀ ਦੇ ਵਿੱਚ ਕੁੜੀ ਨੇ ਪਹਿਲੀ ਵਾਰ ਇੱਕ ਮੁੰਡੇ ਨੂੰ ਪਿਆਰ ਕੀਤਾ, 6ਵੀਂ ਕਲਾਸ ਤੋਂ ਪਿਆਰ ਕੀਤਾ। ਇੱਕ ਦੂਜੇ ਤੇ ਚੌਕ ਮਾਰਦੇ ਹੁੰਦੇ ਸੀਗੇ, ਇੱਕ ਦੂਜੇ ਤੇ ਚਾਕ ਮਾਰਦੇ ਹੁੰਦੇ ਸੀਗੇ ਬੈਠੇ ਬੈਂਚ ਦੇ ਉੱਤੇ। ਲੋਕਾਂ ਦੀਆਂ ਗੱਲਾਂ ਸੁਣੀਆਂ, ਪਰਿਵਾਰ ਦੀਆਂ ਗੱਲਾਂ ਸੁਣੀਆਂ, ਪੰਚਾਇਤ ਦੇ ਵਿੱਚ ਬਦਨਾਮੀ ਹੋਈ, ਘਰ ਦੇ ਵਿੱਚ ਫੜੇ ਗਏ। ਬਹੁਤ ਕੁਝ ਸਮਝਾਇਆ ਆਪਣੇ BF ਨੂੰ ਕੁੜੀ ਨੇ ਵੀ ਤੂੰ ਗਲਤ ਨਾ ਹੋ, ਪਰ ਉਹਨੇ ਇੱਕ, ਦੋ, ਤਿੰਨ, ਚਾਰ, ਪੰਜ ਕੁੜੀਆਂ ਨਾਲ ਗੱਲਬਾਤ ਕੀਤੀ। ਜਦੋਂ ਕੁੜੀ ਨੂੰ ਪਤਾ ਲੱਗਿਆ, ਉਹਨੇ ਹੋਟਲ ਦੇ ਵਿੱਚ ਉਹਨੂੰ ਪਿਆਰ ਨਾਲ ਬੁਲਾਇਆ। ਹੋਟਲ ਦੇ ਵਿੱਚ ਬੁਲਾ ਕੇ ਉਹਦੇ ਨਾਲ ਸਾਰਾ ਕੁਝ ਕੀਤਾ, ਸਾਰੇ ਸਬੰਧ ਬਣਾਏ, ਸਾਰਾ ਕੁਝ ਰੋਮਾਂਟਿਕ ਮਾਹੌਲ ਬਣਾਇਆ, ਪਰ ਐਂਡ ਦੇ ਉੱਤੇ ਉਹਦਾ ਗੁਪਤ ਅੰਗ ਜਿਹੜਾ ਹੈਗਾ ਉਹ ਵੱਢ ਦਿੱਤਾ ਗਿਆ। ਉਂਝ ਕਹਿੰਦੇ ਹੁੰਦੇ ਆ ਵੀ ਪਿਆਰ ਅੰਨ੍ਹਾ ਹੁੰਦਾ, ਇੰਨਾ ਅੰਨ੍ਹਾ ਵੀ ਨਹੀਂ ਹੁੰਦਾ। ਇੱਕ ਦੂਜੀ ਗੱਲ ਤੁਹਾਨੂੰ ਮੈਂ ਦੱਸ ਦੇਣਾ, ਹਸਪਤਾਲਾਂ ਦੇ ਵਿੱਚ ਹੁਣ ਉਹਦਾ ਇਲਾਜ ਚੱਲੀ ਜਾਂਦਾ, ਇਹ ਚੀਜ਼ ਦਾ ਹੱਲ ਹੋ ਜਾਊਗਾ, ਕਿਉਂਕਿ ਵਿਗਿਆਨ ਬਹੁਤ ਅੱਗੇ ਵੱਧ ਚੁੱਕਿਆ ਆਪਣਾ। ਤੇ ਜੇ ਨਾ ਵੀ ਹੋਇਆ ਫੇਰ ਵੀ ਕੁੜੀ ਕਹਿੰਦੀ ਮੈਂ ਉਹਦੇ ਨਾਲ ਰਹਿ ਸਕਦੀ ਹਾਂ, ਕਿਉਂਕਿ ਇਹ ਬਸ ਹੋਰ ਕਿਸੇ ਵੱਲ ਵੇਖੇ ਨਾ, ਬਸ ਮੇਰੇ ਵੱਲ ਹੀ ਵੇਖੇ। ਇਹੋ ਜਿਹੀਆਂ ਝੱਲੀਆਂ ਕੁੜੀਆਂ, ਇਹੋ ਜਿਹੀਆਂ ਕਮਲੀਆਂ ਕੁੜੀਆਂ ਆਪਣੇ ਪਰਿਵਾਰਾਂ ਬਾਰੇ ਨਹੀਂ ਸੋਚਦੀਆਂ, ਸਿਰਫ ਆਪਣੇ ਤਨ, ਆਪਣੇ ਆਸ਼ਕੀ ਬਾਰੇ ਸੋਚਦੀਆਂ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਰੇ ਮੁੰਡਿਆਂ ਨੂੰ ਇੱਕ ਮੈਂ ਗੱਲ ਕਹਿਣਾ ਚਾਹੁੰਦਾ ਵੀ ਇਹ ਇਦਾਂ ਦਾ ਕੰਮ ਨਾ ਕਰਿਆ ਕਰੋ ਯਾਰ। ਜਿਹਨੂੰ ਪਿਆਰ ਕਰਦੇ ਹੋ ਉਹਦੇ ਨਾਲ ਖੜੋ ਯਾਰ, ਉਹਦੇ ਨਾਲ ਹੀ ਰਹੋ, ਦੂਜੀਆਂ ਕੁੜੀਆਂ ਬਾਰੇ ਨਾ ਵੇਖੋ। ਇਹ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸ਼ੇਅਰ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।